ਨੈ ਨੈ ਗਿਦੇ ਨੈ ਨੈ ਮਨ ਬੈਟਰੀ ਵਾਲੀ ਬੈਟਰੀ ਹਾਰੇ ਤਾ ਦਨ ਕਾ ਬੱਤੇ ਜਵਲਦਾ ਜਨੇ ਸ੍ਰੀ ਹੰਦੂ ਜੈ ਕਰਿਆ ਜੈ ਕ੍ਰਿਸ਼ਨਾ ਕ੍ਰਿਸ਼ਨਾ ਮੋਹਾਰਿਜ ਬਾਰਗੀ ਤਾ ਸਮਮ ਰੂਪੰ ਮਸਤੇ ਕੰਦੁਕ ਧਾਰਿਤਾ ਲੀਲਾ ਕਾਰਣੁ ਬਨਨਾਚਾ 부ਆ ਕੌਣੀ ਨਮੋਸਤੇ ਧਿਆਇ ਧਾਨਨ ਨਮਸਕਾਰੰ ਸਮਰਪਯਾਮੇ ॐ हरि ओ मा स्वस्ति न इन्द्रो मृदशवाः स्वस्ति नः भोग विश्वमिः स्वस्ति नता ऋचो हरिष्टवे नहि स्वस्ति नृहस्पतिकथा भवति जयरा बुआ दती सच दरबार की जय ਆਹ ਇਧਰ ਨਾ ਬੋ ਇਧਰ ਨਾ ਮਾਰੇ ਵਾਹ ਆਂਦੇ ਰਾਵੀ ਨਾ ਯਾਹਾਂ ਪਿੱਛੇ ਕਰ ਲਈਏ ਬੰਦਿਆ ਜਕਾਰਾ ਬੋ ਆਦਾ ਤੀਦਾ ਬੋ ਸੱਜੇ ਪਾਣੀ ਜਾ ਹੈ ਸੱਚੇ ਹੱਥ ਤੇ آک تي او تي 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 لاپي گالي تي وے کھڑے او ها ايڏو کھڑے ٿيو سڀ کي رو رو پڇيو ਨਮਸਕਾਰ ਦੋਸਤੋ ਤੁਸੀਂ ਦੇਖ ਰਹੇ ਆ ਫਾਸਟ ਸੰਦੇਸ਼ ਅੱਜ ਅਸੀਂ ਪਹੁੰਚੇ ਆ ਜੰਮੂ ਕਸ਼ਮੀਰ ਦੇ ਵਿੱਚ ਜਿੱਥੇ ਕਿ ਬੁਆ ਕੋੜੀ ਸੱਚਕੜ ਧਾਮ ਦੇ ਵਿੱਚ ਜੋ ਹਰ ਸਾਲ ਦੀ ਤਰ੍ਹਾਂ ਮੇਲਾ ਲਗਾਇਆ ਜਾਂਦਾ ਹੈ ਛਿੜੀ ਬੁਆ ਬਾਬਾ ਜੀ ਦਾ ਮੇਲਾ ਲੱਗਦਾ ਹੈ ਔਰ ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਔਰ ਬੁਆ ਦਾਤੀ ਜੀ ਦਾ ਪਿਆਰ ਲੈਂਦੀਆਂ ਨੇ ਔਰ ਜੋ ਵੀ ਮਨੋ ਕਾਮਨਾ ਹੈ ਬੁਆ ਦਾਤੀ ਉਹਨਾਂ ਦੀਆਂ ਸਭ ਤੋਂ ਪਹਿਲਾਂ ਜੋ ਆਸਾਂ ਮਰਾਦਾ ਪੂਰਨ ਕਰਦੇ ਨੇ ਅੱਜ ਆਪਾਂ ਪਹੁੰਚੇ ਆ ਪਗਤ ਹਜੂਰੀ ਲਾਲ ਜੀ ਦੀ ਸਰਾਂ ਦੇ ਵਿੱਚ ਜਿੱਥੇ ਕਿ ਅੱਜ ਸਾਡੇ ਨਾਲ ਬੂਆ ਕੋੜੀ ਸੱਚ ਕੜ ਧਾਮ ਦੇ ਪ੍ਰਮੁੱਖ ਸ਼੍ਰੀ ਸੁਰਿੰਦਰ ਕੁਮਾਰ ਜੀ ਮੌਜੂਦ ਨੇ ਸਾਡੇ ਨਾਲ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਸਾਡੇ ਨਾਲ ਨਾਥ ਜੀ ਮੌਜੂਦ ਹੈ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਔਰ ਮੁੱਖ ਸੇਵਾਦਾਰ ਮਿੰਟੂ ਭਗਤ ਜੀ ਹਿਆਰਪੁਰ ਤੋਂ ਉਹ ਵੀ ਸਾਡੇ ਨਾਲ ਮੌਜੂਦ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨੀ ਚਾਹੁੰਦੇ ਅੱਛਾ ਜੀ ਸਾਡੇ ਨਾਲ ਬੂਆ ਰਾਧੀ ਭਵਨ ਦੇ ਮੁੱਖ ਸੇਵਾਦਾਰ ਸੁਰਿੰਦਰ ਕੁਮਾਰ ਜੀ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਪੱਗੇ ਜੀ ਤੁਹਾਨੂੰ ਕਿੰਨੇ ਸਾਲ ਹੋ ਗਏ ਨੇ ਇੱਥੇ ਆਂਦੇ ਆ ਨੂੰ ਔਰ ਹਰ ਸਾਲ ਦੀ ਤਰ੍ਹਾਂ ਇਸ ਵਾਰੀ ਬੂਆ ਦਾਦੀ ਮਾ ਦਾ ਮੇਲਾ ਜੋ ਆ ਬਹੁਤ ਹੀ ਸ਼ਰਦਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜੈ ਮਾਤਾ ਦੀ ਜੈ ਮਾਤਾ ਦੀ ਅੱਛਾ ਪੱਗੇ ਜੀ ਕਿੰਨੇ ਸਾਲ ਹੋ ਗਏ ਨੇ ਇੱਥੇ ਮੇਲੇ ਦੇ ਵਿੱਚ ਆਪਣੀ ਹਾਜ਼ਰੀ ਭਰਦੇ ਹੋਇਆ ਲਗਭਗ 45 ਸਾਲ 45 ਸਾਲ ਪੱਗੇ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਘੋਗੜੇ ਤੋਂ ਘੋਗੜੇ ਤੋਂ ਅਛਾ ਭਗਤ ਜੀ ਆਈਆਂ ਹੋਈਆਂ ਸੰਗਤਾਂ ਜੋ ਦਰਬਾਰ ਤੇ ਸੱਚੇ ਮਨੋਂ ਹੁੰਦੀਆਂ ਨੇ ਦੂਰੋਂ ਦੂਰੋਂ ਚੱਲ ਕੇ ਆਉਂਦੀਆਂ ਨੇ ਮਹਾਰਾਣੀ ਉਹਨਾਂ ਦੀਆਂ ਕਿਵੇਂ ਆਸਮਦਾ ਪੂਰਨ ਕਰਦੇ ਜਿਹੜਾ ਵੀ ਆਂਦਾ ਉਹ ਆਸਮਦਾ ਪੂਰਨ ਹੋ ਗਈ ਜਾਂਦੀ ਆ ਜੀ ਖਾਲੀ ਨੇ ਕੋਈ ਜਾਂਦਾ ਇੱਥੇ ਠੀਕ ਹੈ ਜੀ ਅਛਾ ਭਗਤ ਜੀ ਜਿਹੜੀਆਂ ਇੱਥੇ ਡੋਲੀਆਂ ਖੇਡਦੇ ਨੇ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਚਾਣਨਾ ਪਊ ਉਹ ਤਾਂ ਜੇ ਕਿਸੇ ਨੂੰ ਤਕਲੀਫ ਹੁੰਦੀ ਆ ਜੀ ਉਹ ਇੱਥੇ ਆ ਕੇ ਖੇਡਦਾ ਵਾ ਮਾਤਾ ਰਾਣੀ ਉਹਨੇ ਦੁੱਖ ਦੂਰ ਕਰ ਦਿੰਦੀ ਆ ਵਿੰਟ ਤਨਵਾ ਜੈ ਮਾਤਾ ਜੈ ਮਾਤਾ ਅੱਛਾ ਜੀ ਹੁਣ ਸਾਡੇ ਨਾਲ ਹਿਸ਼ਾਰਪੁਰ ਵਾਲੇ ਮਿੰਟੂ ਭਗਤ ਜੀ ਸਾਡੇ ਨਾਲ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਨੀ ਚਾਹਾਂਗੇ ਮਾਦਾ ਰਾਣੀ ਦੇ ਮੇਲੇ ਦੇ ਸੰਬੰਧ ਦੇ ਵਿੱਚ ਜੈ ਮਾਤਾ ਜੈ ਮਾਤਾ ਅੱਛਾ ਭਗਤ ਜੀ ਕਿਹੜੀ ਜਗ੍ਹਾ ਤੋਂ ਆਏ ਹੋ ਹਿਸ਼ਾਰਪੁਰ ਤੋਂ ਅੱਛਾ ਕਿੰਨੇ ਸਾਲ ਹੋ ਗਏ ਉਹਨੇ ਪੂਰਾ ਹ ਇਹ ਆ ਸਾਲ ਹੋ ਗਏ ਠੀਕ ਹੈ ਭਗਤ ਜੀ ਜੋ ਮੁਖ ਸੇਵਾਦਾਰ ਸੀ ਬਿਲਾ ਹਾਇਰੀ ਨਿਮਾਗ ਲਿਏ ਨੇ ਪਗਲ ਪਤਸਾ ਜੂਰੀ ਲਾਲ ਜੀ ਤੁਹਾਡੇ ਬਾਦ ਸਾਹਿਬ ਸੀ ਉਸ ਤੋਂ ਅੱਗੇ ਹੁਣ ਤੁਸੀਂ ਹੋ ਹਨ ਤੇ ਪਗਲ ਜੀ ਜੋ ਇੱਥੇ ਮੇਲੇ ਦੇ ਵਿੱਚ ਡੋਲੀਆਂ ਕਢਾਈਆਂ ਕਰਦੀਆਂ ਨੇ ਉਸ ਬਾਰੇ ਸਾਡੇ ਦਰਸ਼ਕਾਂ ਨੂੰ ਚਾਹਨਾ ਪਾਓ ਕਿ ਇਹ ਕਿਸ ਤਰ੍ਹਾਂ ਤੇ ਔਰ ਮਾਤਾ ਰਾਣੀ ਕਿਸ ਤਰ੍ਹਾਂ ਕਿਰਪਾ ਕਰਦੀ ਹੈ ਬਿਲਕੁਲ ਦੁਖੀ ਨਹੀਂ ਕਿ ਇਹ ਤਰ੍ਹਾਂ ਨਹੀਂ ਹੁੰਦੀ ਹੈ ਦੀਵ ਜੀ ਮਿਹਰਵਾਨੀਆਂ ਉਹ ਤਾਂ ਮਹਿਸੂਸ ਹੋ ਜਾਂਦਾ ਜੀ ਮੁਰਗ ਜਵਾਲਾ ਨੂੰ ਤੁਹਾਨੂੰ ਨਹੀਂ ਹੁੰਦੀ ਕਿ ਮਹਾਰਾਜ ਜੀ ਕਿਰਪਾ ਨਾਲ ਤੁਹਾਨੂੰ ਠੀਕ ਹੁੰਦਾ ਵੀ ਆਈਆਂ ਸੰਗਤਾਂ ਨੂੰ ਵੀ ਅਪੀਲ ਕਰਨੀ ਚਾਹੋਗੇ ਇਹ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਮਾਤਾ ਰਾਣੀ ਕਿਵੇਂ ਸਭ ਦੀਆਂ ਆਸਾਂ ਮਰਾਨਾਂ ਔਰ ਮਨੋ ਕਾਮਨਾ ਪੂਰਨ ਕਰਦੇ ਆ। ਉਹ ਮਤ ਕਬਲੀ ਨੂੰ ਦਇਆ ਅੰਦਰ ਖੜਾ ਆਪਣੇ ਕੁਝੀਆਂ ਆਂ ਮੰਨ ਦੀ ਇੱਛਾ ਜਿੱਦਾਂ ਲੱਗਿਆ ਨੇ ਉਦੋਂ ਮਨੇ ਇਹ ਸ਼ਬਦ ਕਰੇ ਆਪਣੇ ਕਾਰਨ ਖਾਸ ਜੇਵ ਦੇ ਸਾਰੇ ਪਾਪ ਉਹਦਾ ਜੈਮਰ ਜੈਮਰ ਮੰਨ ਕੇ ਸੰਦਾ ਇੰਦੀ ਫਰਿਆਦ ਇਸ ਕਰੇ ਸਾ ਇਹ ਆਪਣੇ ਫਰਿਆਦ ਕਰੀਏ ਜਾਂਦੇ ਨੇ ਆਂਦੇ ਸਾਲ ਦੀ ਚੋਲੀ ਪ੍ਰੋਚੀ ਹੁੰਦੀ ਇਸ ਕੋ ਦੌਲਤ ਦਾ ਕਾਟਾ ਹੁੰਦਾ ਦੌਲਤਾਰੇ ਦੌਲਤ ਮਿਲਦੀ ਹੈ। ਲਾਦਾਰੇ ਲਾਦ ਮਿਲਦੀ ਹੈ। ਗੱਡੀਾਰੇ ਗੱਡੀ ਮਿਲਦੀ ਹੈ ਜੀ। ਜੋ ਆਪਣੇ ਆਪਣੇ ਮਨ ਦੀ ਸ਼ਰਧਾ ਕਰੀ ਆਂਦੇ ਨੇ ਉਹ ਪ੍ਰਭੂ ਪੂਰੀ ਕਰਦੇ ਫਿਰ ਸਾਲੋ ਸਾਲ ਆਂਦੇ ਇੱਕ ਨੇ ਸੁਣਿਆ ਵੇ ਅਸੀਂ ਆਪਣੇ ਮਾਂ ਮਾਈ ਦੇ ਦਰਬਾਰ ਗਏ ਜੀ ਤਾਂ ਸਾਡੇ ਤਾਂ ਮਨੋ ਕਾਮਨਾ ਪੂਰੀ ਹੋਵੇ ਉਹਦੇ ਨਾਲ ਚਾਰ ਜੀ ਹੋਰ ਵੀ ਆਉਂਦੇ। ਦੂਸਰੇ ਕਹਿੰਦੇ ਮੇਰੀ ਯਾਰ ਕਹਿੰਦੇ ਮਨੋ ਕਾਮਨਾ ਪੂਰੀ ਚਾਰ ਜੀ ਹੋਰ ਵੀ ਆਉਂਦੇ ਜੀ। ਜੀ। ਤੇ ਉਹਦੇ ਚ ਇਹ ਕਿ ਪ੍ਰਭੂ ਜੀ ਉਹ ਜੇ ਸੁਣਦੇ ਨੇ ਫਰਿਆਦ ਤੇ ਪਬਲਿਕ ਵੱਧਦੀ ਐ ਜੀ ਤੇ ਬੜੀ ਬੜੀ ਰੌਣਕ ਹੁੰਦੀ ਵੀ ਐ ਤੇ ਪ੍ਰਭੂ ਹੁੰਦੀ ਇੰਨੀ ਬਹੁਤ ਬਹੁਤ ਸ਼ੁਕਰਗੁਜ਼ਾਰ ਬੂਆ ਬਾਵਾ ਦੇ ਕਿ ਜਿਹੜਾ ਸਭ ਨੇ ਝੋਲੀਆਂ ਪਰਦੇ ਤੇ ਆਪਣੀ ਸੰਗਤ ਦਾ ਦੇਖਭਾਲ ਵੀ ਉਹ ਹੀ ਕਰਦੇ ਨੇ ਪ੍ਰਭੂ ਜੀ ਬੂਆ ਬਾਵਾ ਹੀ ਕਰਦੇ ਨੇ ਤੇ ਬੂਆ ਬਾਵਾ ਸਭ ਕੁਝ ਨੇ ਝੋਲੀਆਂ ਪਰਦੇ ਨੇ ਅੱਗੇ ਮੇਰੇ ਦੇ ਨਮਸਕਾਰ ਜੀ ਇਹ ਸ਼ੁਕਰ ਹੈ ਇਸ ਦੁਗਰ ਦੀਸ ਦੇ ਵਿੱਚ ਇੱਥੇ ਬਰਸ਼ਾਮ ਨੇ ਕੀਤੇ ਦਾ ਤੇ ਜਿਹੜਾ ਦੁਖੀ ਆਂਦਦੇ ਸੁਖੀ ਜਾਂਦੇ ਨੇ ਜੀ 나 ਜੀ ਇੱਕ ਤੁਹਾਡੇ ਕੋਲ ਆਸਟ ਦੇ ਵਿੱਚ ਇੱਕ ਕੁਐਸਚਨ ਪੁੱਛਣਾ ਜਾਵਾਂਗਾ ਮੈਂ ਜੀ ਕਿ ਜਿਵੇਂ ਬੂਆ ਦਾਤੀ ਮਾਂ ਦੇ ਦਰਬਾਰ ਦਿੱਤੇ ਜਿਵੇਂ ਡੋਰੀਆਂ ਖੇਡਦੀ ਆਲੇ ਜੀ ਡੋਲੀਆਂ ਖੇਡਦੀ ਆਲੇ ਉਸ ਬਾਰੇ ਥੋੜਾ ਜਿਹਾ ਚੱਲ ਰਿਹਾ ਦੇਖੋ ਪ੍ਰਭੂ ਜੀ ਇੱਥੇ ਜਿਹੜੇ ਆਂਦੇ ਨੇ ਕਿ ਨਹੀਂ ਡੋਲੀ ਕਿਤੇ ਮਤਲਬ ਕਿ ਆਪਣੇ ਘਰੇ ਨਹੀਂ ਸੈਟਿੰਗ ਬਣਦੀ ਕਿਹੀਂ ਜਾਂਦੇ ਨੇ ਜੀ ਠੀਕਾ ਕਰਨੇ ਵਾਸਤੇ ਨਹੀਂ ਹੁੰਦਾ ਇੱਥੇ ਸ਼ਰਤੀ ਲਾ ਜੇ ਹੋਏ ਕਿ ਇੱਥੇ ਦਰਬਾਰ ਦੇ ਵਿੱਚ ਮਾਂ ਮਾਈ ਦੇ ਆਏ ਆਪਣੇ ਸਰਾਹ ਦੇ ਵਿੱਚ ਬੈਠੇ ਦੇਖਿਆ ਝੋਲੀ ਡਾਲੀ ਨੂੰ ਦੇ ਕੀ ਇਹ ਵਤਲਾ ਇਸ਼ਨਾਨ ਕਰਾਣੇ ਆ ਉਹ ਜਿਹੜੀ ਚੀਜ਼ ਹੈ ਉਹ ਨਸੀਜਾਂ ਦੀ ਬੂਆ ਬਾਵਾ ਦੇ ਦਰਬਾਰ ਦੇ ਵਿੱਚ ਹੀ ਰਹਿੰਦੀ ਜੀ ਬੱਚਾ ਰਾਜੀ ਹੋ ਜੰਨਾ ਜੀ ਉਹਨੂੰ ਇਸ਼ਨਾਨ ਕਰਾ ਕੇ ਧਾਗਾ ਪਾਈ ਹੈ ਤੇ ਆਪਣੇ ਕਾਰ ਸੁਭੀ ਸਾਰੇ ਪੁੱਛੀ ਗਿਚੀ ਜਿੰਨੇ ਵਿਆਂ ਵਿੱਚ ਆਉਂ ਤੂੰ ਠੀਕ ਏ ਜਾਂ ਨਹੀਂ ਟੀ ਬਚਾਦਾ ਮੈਂ ਠੀਕ ਆ ਜੀ ਦੱਸਿਆ ਕਿ ਸ਼ੁਕਰ ਬੂਆਵਾਵਾ ਤੇਰੇ ਦਰਬਾਰ ਚ ਆਇਆ ਬੱਚਾ ਬੜਾ ਦੁਖੀ ਪਾਇ ਪੁੱਤ-ਪੁੱਤ ਵਿਚਾਰੇ ਆਂਦੇ ਦਿੱਲੀ ਆਂਦੇ ਬੰਬੇ ਆਂਦੇ ਕਲਕੱਤੇ ਆਂਦੇ ਬਾਹਰ ਤੋਂ ਆਂਦੇ ਕੋਈ ਇਸ ਖਤਰ ਆਂਦੇ ਕਿ ਇਥੇ ਉਹਨਾਂ ਦੇ ਕੋ ਖੈਰ ਮੰਗਣੇ ਆਸੇ ਕਿ ਵਾਸ ਠੀਕ ਹੋਈਏ ਬੱਚਿਆਂ ਵਾਸ ਠੀਕ ਹੋਈਏ ਬੱਚੇ ਪਰਿਵਾਰ ਸੜਕਾ ਲਾਦ ਨਹੀਂ ਹੈ ਲਾਦ ਮਿਲਣੀ ਚਾਹੀਦੀ ਸੜਕਾ ਦੇ ਕੋਈ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਕਿਸੇ ਚੀਜ਼ ਦੀ ਪਰੇਸ਼ਾਨੀ ਨਹੀਂ ਹੋਣੀ ਚਾਹੀਦੀ ਪ੍ਰਭੂ ਤੇ ਇਸ ਖਤਰ ਪ੍ਰਭੂ ਬਾਬਾ ਫਰਿਆਦ ਸੁਣਦਾ ਤੇ ਅਸੇ ਤੇ ਬਹੁਤ ਕੁਝ ਉਗਰ ਗੁਜ਼ਾਰਾ ਬੂਆਵਾਵਾ ਦੇ ਏ ਬੂ ਬਾਬਾ ਬੇਨੇ ਦੀ ਠੰਡ ਆਇਆ ਜਿੱਥੇ ਜਿੱਥੇ ਤੇਰਾ ਪਰਿਵਾਰ ਵੱਸਦਾ ਹੈ ਵਰਲਡ ਦੇ ਵਿੱਚ ਇਹ ਠੰਡ ਆਇਆ ਜੈਬੂ ਇਹਦੀ ਜੈ ਬਾਬਾ ਅੱਜ ਗੱਲਬਾਤ ਕਰਨੀ ਚਾਹਾਂਗੇ ਕਿ ਕਿੱਥੋਂ ਆਈਆਂ ਸਕਦਾ ਕਿੰਨੀ ਦੂਰੋਂ ਆਈਆਂ ਚੱਲ ਕੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੂਆ ਦਾਤੀ ਜੀ ਨੇ ਕਿਹੜੀ ਕਿਹੜੀ ਉਹਨਾਂ ਦੀ ਆਸਮਰਾਂਦ ਜੋ ਆ ਪੂਰਨ ਕੀਤੀ ਹੈ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਜੈ ਬਾਬਾ ਜੈ ਮਾਤਾ ਜੀ ਅੱਛਾ ਭਗਤ ਜੀ ਕਿਹੜੀ ਜਗ੍ਹਾ ਆਏ ਗੁਰਦਾਸਪੁਰ ਤੋਂ ਅੱਛਾ ਗੁਰਦਾਸਪੁਰ ਤੋਂ ਆਏ ਹਾਂਜੀ ਕਿੰਨੇ ਸਾਲ ਹੋ ਗਏ ਆ ਅਸੀਂ ਪਹਿਲੀ ਵਾਰ ਆਏ ਮੈਂ ਆਪਣੇ ਹਸਬੰਦ ਨਾਲ ਬੱਚਿਆਂ ਨਾਲ ਮੈਂ ਪਹਿਲੀ ਵਾਰ ਆਈ ਆ ਬੜਾ ਵਧੀਆ ਲੱਗਿਆ ਸਾਨੂੰ ਆ ਕੇ ਇੱਥੇ ਦਰਸ਼ਨ ਬਹੁਤ ਵਧੀਆ ਹੋਏ ਆ ਅੱਛਾ ਜੀ ਭਗਤ ਜੀ ਬੂਆ ਦਾਤੀ ਜੀ ਮਾਤਾ ਰਾਣੀ ਕਿਸ ਤਰ੍ਹਾਂ ਸਬਰਾਂ ਨੇ ਆਸਾਮ ਰਾਦਲ ਜਿਹਨਾਂ ਦੇ ਮਨਾਵੇ ਚ ਜੋ ਵੀ ਮੰਗਣਾ ਆਪਣੀਆਂ ਸੰਤਾਨ ਆਪਣੇ ਜੋ ਵੀ ਖਵਾਇਸ਼ਾਂ ਆ ਉਹ ਬਸ ਮੰਗਣਾ ਸੱਚੇ ਦਿਲੋਂ ਤੇ ਉਹਨਾਂ ਦੀ ਖਵਾਇਸ਼ਾਂ ਪੂਰੀ ਹੋਣਗੀਆਂ ਬੂਬੂਆ ਦਾਤੀ ਸਾਰਿਆਂ ਦੀ ਮਰਜ਼ਾ ਪੂਰੀਆਂ ਕਰਨਗੀਆਂ ਤੇ ਅਗਰੇ ਸਾਲ ਤੇਰ ਖੁਸ਼ੀ ਆ ਧੰਨਵਾਦ ਜੈ ਮਾਤਾ ਜੀ ਜੈ ਮਾਤਾ ਪਰਮਾ ਰਾਣੀ ਦੇ ਦਰਬਾਰ ਦੇ ਵਿੱਚ ਕੀ ਕੀ ਆਸ ਮਰਜ਼ਾ ਦਾ ਦੀ ਪੂਰੀ ਹੁੰਦੀ ਹੈ ਜੈ ਮਾਤਾ ਜੀ ਜੈ ਮਾਤਾ ਵਾ ਵਾ अच्छा, अच्छा माता जी किथों आए हो? ਅਸੀਂ ਜੀ ਕੋੜਲੀ ਦੇ ਪਿੰਡਾਂ ਆਏ ਆ। اچھا ਜੀ। ਹਾਂਜੀ। ਤੇ ਕੀ ਕੀ ਹੁਣ ਤੱਕ ਮਹਾਰਾਣੀ ਦੇ ਦਰਬਾਰ ਦੇ ਵਿੱਚ ਆਸਮਰਾਂ ਪੂਰੀ ਹੋਈ ਹੈ? ਜੋ ਵੀ ਤੁਸੀਂ ਸੋਕੇ ਜਾਓ ਆਂਦੇ ਬਾ ਮਹੀਨੇ ਨੂੰ ਪੂਰੀ ਹੋ ਜਾਂਦੀ ਹੈ। ਕਿੰਨੇ ਸਾਲ ਹੋ ਗਏ ਹੁੰਦੇ ਆ? ਸਾਨੂੰ ਆ ਹੋ ਗਿਆ 37-38 ਸਾਲਾਂ ਹੋ ਗਏ। اچھا 37-38 ਸਾਲ ਹੋ ਗਏ। اچھا ਭਾਜੀ ਕਿਹੜੇ ਪਿੰਡ ਤੋਂ ਆਏ? ਕੋੜਲੀ ਸੁੱਤ ਮੰਲੀ। اچھا। ਭਾਜੀ ਕਿੰਨੇ ਸਾਲ ਹੋ ਗਏ ਹੁੰਦੇ ਆ? ਸਾਨੂੰ ਹੋਏ 25 ਸਾਲ ਹੋ ਗਏ। 25 ਸਾਲ ਹੋ ਗਏ। ਅਸਲ ਮਾਤਾ ਰਾਣੀ ਦੇ ਦਰਬਾਰ ਦੇ ਉੱਤੇ ਕੀ ਕੀ ਆਸਮਰਾਲੀ ਪੂਰੀ ਜਿਹੜੀ ਮਰਜੀ ਆਸਮਰਾਲੀ ਸਾਰੀ ਪੂਰੀ ਹੁੰਦੀ ਹੈ ਜੀ ਸਭ ਦੇ ਸੰਗਤਾਂ ਇਹ ਮੇਲਾ ਜਿਹੜਾ ਵਾ ਕਿੰਨਾ ਤਾਂ ਭਰ ਜਾਂਦਾ ਆ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਜੋ ਆ ਬੜੀ ਸ਼ਰਧਾ ਭਾਵਨਾ ਦੇ ਨਾਲ ਮਲਾਇਆ ਜਾ ਰਿਹਾ ਹੈ ਮੇਲਾ ਦੇ ਬਹੁਤ ਆਸ਼ੀਰਵਾਦ ਅੱਛਾ ਪੂਰਾ ਪੰਜਾਬ ਇੱਥੇ ਆਇਆ ਹੁੰਦਾ ਜਿੱਦਾਂ ਆਈਆਂ ਹਾਂ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਮੇਲੇ ਬਾਰੇ ਆਹੇ ਵੀ ਹਰ ਸਾਲ ਆਓ ਤੇ ਸਾਡੇ ਕੋਲ ਦਰਸ਼ਨ ਪਾਓ ਮਾਤਾ ਰਾਣੀ ਦੇ ਜਕਰਾਬੂ ਆ ਬਹੁਤ ਸਾਚੇ ਦਰਬਾਰ ਕੀ ਜੈ ਤੋ ਪਹਿਲਾਂ ਤਾਂ ਜੈ ਮਾਤਾ ਜੀ ਜੈ ਮਾਤਾ ਜੀ ਐਹੀ ਅੰਬਰ ਸਰ ਤੋਂ ਆਇਆ ਹੈ। ਹਾਂ ਨੋ ਬੜਾ ਵਿਸ਼ਵਾਸ ਆ ਮਾਹਮਾਏ ਤੇ ਸਾਡੀਆਂ ਸਮਰਦਾ ਪੂਰੀਆਂ ਕਰਦੀ ਆ। ਕਿੰਨੇ ਸਾਲ ਹੋ ਗਏ ਆਂ ਦਿਆਂ ਨੂੰ? ਸਾਨੂੰ 23 ਸਾਲ ਹੋ ਗਏ ਆਂ। ਅੱਛਾ 23 ਸਾਲ ਹੋ ਗਏ। ਹਾਂ ਜੀ। ਸਾਸੀ ਜੋ ਮੰਗਣੇ ਆ ਆਸਾਂ ਨੂੰ ਮਿਲਦਾ ਵਾ। ਸਾਨੂੰ ਬੜਾ ਵਿਸ਼ਵਾਸ ਹੈ। ਮੇਰੇ ਹਸਬੰਡ ਆ ਉਹਨਾਂ ਨੂੰ ਤੇ 35 ਸਾਲ ਹੋ ਗਏ ਆਂ। ਅੱਛਾ ਜੀ। ਉਸ ਤੋਂ ਬਾਅਦ ਹੁਣ ਅਸੀਂ ਆਨੇ ਵਾਂ ਬੱਚੇ ਆਂਦੇ ਆ। ਸਾਨੂੰ ਮਾਹਮਾਏ ਤੇ ਬੜਾ ਵਿਸ਼ਵਾਸ ਹੈ। ਜੋ ਮੰਗਣੇ ਆ ਹਡੀਆਂ ਸਮਰਦਾ ਪੂਰੀਆਂ ਕਰਦੀ ਆ ਜੈ ਮਾਤਾ ਜੀ। ਜੈ ਮਾਤਾ। ਅੱਛਾ ਜੀ ਹੁਣ ਸਾਡੇ ਨਾਲ ਬੂਆ ਦਾਤੀ ਦੇ ਦਰਬਾਰ ਦੇ ਵਿੱਚ ਭਗਤ ਮੌਜੂਦ ਨੇ ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ ਕਿ ਕਿੱਥੋਂ ਆਏ ਆ ਤੇ ਕਿੰਨੇ ਸਾਲ ਤੋਂ ਇੱਥੇ ਆ ਰਹੇ ਨੇ ਤੇ ਮਾਤਾ ਰਾਣੀ ਨੇ ਕਿਹੜੀਆਂ-ਕਿਹੜੀਆਂ ਮਰਦੀਆਂ ਮਰਾਦਾਂ ਪੂਰੀਆਂ ਕੀਤੀਆਂ ਨੇ ਜੈ ਮਾਤਾ ਜੈ ਮਾਤਾ ਦੇ ਜੈ ਬੂਆ ਬਾਵਾ ਜੀ ਦੇ ਅੱਛਾ ਪਗਜੀ ਕਿਹੜੀ ਜਗ੍ਹਾ ਤੋਂ ਆਏ ਹੋ ਅਸੀਂ ਪਟਾਲੇ ਤੋਂ ਅੱਛਾ ਜੀ ਪਟਾਲੇ ਤੋਂ ਕਿਹੜੀ ਜਗ੍ਹਾ ਪੁਰੀ ਗੇਟਾ ਟੇਰੀਆ ਮੱਲਾ ਅਕਤੂਰੀ ਗੇਟ ਤੋਂ ਠੀਕ ਹੈ ਜੀ ਅੱਛਾ ਜੀ ਬੂਆ ਦਾਤੀ ਦਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਮੇਲਾ ਬਹੁਤ ਹੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਸਾਡੇ ਦਰਸ਼ਕ ਕੀ ਬੁਆ ਦਾਤੀ ਦੇ ਦਰਬਾਰ ਦੇ ਉੱਤੇ ਕੀ ਕੀ ਮਨੋ ਕਾਮਨਾ ਪੂਰੀਆਂ ਹੁੰਦੀਆਂ ਨੇ ਤਾਂ ਜੋ ਕਿ ਹਰ ਕੋਈ ਇੱਥੇ ਆ ਕੇ ਆਪਣੇ ਦਿਲ ਦੀ ਆਸਮਰاد ਜੋ ਆ ਪੂਰੀ ਕਰ ਸਕੇ ਬੁਆ ਦਾਤੀ ਦੇ ਦਰਬਾਰ ਤੇ ਸਭ ਦੀਆਂ ਆਸਮਰਾਦਾਂ ਪੂਰੀਆਂ ਹੁੰਦੀਆਂ ਜਿਹੜੇ ਵੀ ਭਗਤ ਇਹ ਆਸਮਰਾਦ ਲੈ ਕੇ ਆਉਂਦੇ ਸਭ ਦੀਆਂ ਆਸਮਰਾਦਾਂ ਪੂਰੀਆਂ ਹੁੰਦੀਆਂ ਇੱਕ ਵਾਰੀ ਸਾਡੀ ਕੀ ਇੱਕ ਵਾਰੀ ਸਾਡੇ ਸਾਰੇ ਦੱਗੇ ਬੇਨਤੀ ਹੈ ਵੀ ਇਸ ਦਰਬਾਰ ਦੇ ਵਿੱਚ ਆ ਕੇ ਹਾਜ਼ਰੀ ਜ਼ਰੂਰ ਲਗਾਨ ਸਭ ਦੀਆਂ ਆਸਾਂ ਮਰਾਦਾ ਇਸ ਦਰਬਾਰ ਦੇ ਵਿੱਚ ਪੂਰੀ ਹੁੰਦੀ ਹੈ ਜਿਹੜੇ ਵੀ ਲੈ ਕੇ ਆਉਂਦੇ ਸਭ ਦੀਆਂ ਆਸਾਂ ਮਰਾਦਾ ਪੂਰੀਆਂ ਹੁੰਦੀਆਂ ਆਪੂ ਆਵਾਜ਼ ਦੇ ਬਰਛਾ ਜੀ ਮਾਤਾ ਜੀ ਅੱਛਾ ਜੀ ਸਾਡੇ ਨਾਲ ਨੰਨਾ ਜਾਂ ਬੱਚਾ ਮੌਜੂਦ ਹੈ ਜੋ ਕਾਫੀ ਦੂਰੋਂ ਚੱਲ ਕੇ ਆਏ ਨੇ ਦਰਸ਼ਨ ਕਰਨ ਮਾਤਾ ਰਾਣੀ ਦੇ ਦਰਬਾਰ ਦੇ ਵਿੱਚ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਨੀ ਜਾਵਾਂਗੇ ਕਿ ਕਿਹੜੀ ਜਗ੍ਹਾ ਤੋਂ ਆਏ ਹੋ ਜੈ ਮਾਤਾ ਦੀ ਜੈ ਮਾਤਾ ਦੀ ਅੱਛਾ ਭਗਤੀ ਕਿਹੜੀ ਜਗ੍ਹਾ ਤੋਂ ਆਏ ਬਟਾਲੇ ਤੋਂ ਅੱਛਾ ਬਟਾਲੇ ਤੋਂ ਭਗਤੀ ਕਿੰਨੇ ਸਾਲ ਹੋ ਗਏ ਆਂਦੇ ਆਲੇ 5-6 ਸਾਲ ਹੋ ਗਏ ਆਂਦੇ ਨੂੰ ਠੀਕ ਹੈ ਜੀ ਪਹਿਲਾਂ ਦਾਦੀ ਆਂਦੀ ਫਿਰ ਉਹਨਾਂ ਨੇ ਕਿਹਾ ਸੀ ਕਿ ਤੂੰ ਹੀ ਵੀ ਆਓ ਜੀ ਹਾਂ ਠੀਕ ਹੈ ਭਗਤੀ ਜੋ ਇਹਤੇ ਦਰਬਾਰ ਦੇ ਵਿੱਚ ਸੰਗਤਾਂ ਚੱਲ ਕੇ ਆਉਂਦੀਆਂ ਨੇ ਦੂਰੋਂ ਦੂਰੋਂ ਨੇੜੇੋਂ ਨੇਰਿਓ ਬੂਆ ਦਾਤੀ ਉਹਨਾਂ ਦੀਆਂ ਕਿਸ ਤਰ੍ਹਾਂ ਮਨੋ ਕਾਮਨਾਵਾਂ ਪੂਰੀਆਂ ਕਰਦੇ ਨੇ ਉਸ ਬਾਰੇ ਪਗਤਾ ਜੀ ਦਾ ਬੂਆ ਦਾਤੀ ਦੀ ਸੇਵਾ ਕਰਦਾ ਵਾ ਬੂਆ ਦਾਤੀ ਦੀ ਬੂਆ ਦਾਤੀ ਉਹਨਾਂ ਦੀ ਹਰ ਮਨੋ ਕਾਮਨਾ ਮਨੋ ਕਾਮਨਾ ਪੂਰੀ ਕਰਦੇ ਆ ਠੀਕ ਹੈ ਜੀ